ਸਤਿ ਸ਼੍ਰੀ ਅਕਾਲ ਬੇਟਾ, ਕਿਸ ਇੰਸਟੀਚਿਊਟ ਤੋਂ ਆਏ?
ਅਸੀਂ ਲਵਲੀ ਤੋਂ ਆਏ।
ਲਵਲੀ ਤੋਂ ਆਏ, ਠੀਕ। ਕਿਹੜੀ ਕਲਾਸ ਬੱਚੇ, ਕਿਹੜੀ ਕਲਾਸ ਦੇ?
MA psychology ਦੇ ਬੱਚੇ ਨੇ, BA psychology ਵੀ ਹੈਗੀ।
ਓਕੇ।
Psychology department.
ਹਾਂ।
ਤੁਹਾਡੇ ਨਾਲ ਮਿਲਣ ਦਾ ਬੜਾ ਸ਼ੌਕ ਸੀ।
ਚਲੋ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਅੱਜ ਸਟੂਡੈਂਟਸ ਇੱਥੇ ਆਏ ਨੇ, Psychology ਦੇ ਸਟੂਡੈਂਟ ਨੇ, MA ਦੇ ਤੇ BA ਦੇ, ਹੈਨਾ? ਤੇ ਤੁਸੀਂ ਸਾਰਿਆਂ ਨੇ ਬੱਚਿਓ ਇਨਸਾਨ ਦੀ Psychology ਤੇ ਪੜ੍ਹਾਈ ਕਰ ਰਹੇ ਹੋ, ਹਨਾ? ਅੱਜ ਦੇ ਇਨਸਾਨ ਦੀ ਸਾਈਕੀ ਕਿੱਦਾਂ ਦੀ ਹੋਈ ਜਾਂਦੀ, ਉਹ ਵੀ ਤੁਸੀਂ ਦੇਖ ਰਹੇ ਹੋ, ਹਨਾ? ਤੇ ਸਾਡੇ ਕੋਲ ਜਿਹੜੇ ਅੰਦਰ ਪੇਸ਼ੈਂਟ ਨੇ, 90% Psychology ਦੇ ਹੀ ਪੇਸ਼ੈਂਟ ਨੇ ਸਾਡੇ ਕੋਲੇ ਸਾਰੇ, ਹਨਾ? ਇਹ ਲੋਕ ਇਦਾਂ ਦੇ ਹਾਲਾਤਾਂ ਦੇ ਵਿੱਚ ਕਿਉਂ ਜਾਂਦੇ ਨੇ? ਇਹ ਵੀ ਇੱਕ ਰੀਜ਼ਨ ਹੈ ਨਾ ਬਹੁਤ ਵੱਡਾ। ਅੱਜ ਦੀ ਸੁਸਾਇਟੀ ਦੇ ਵਿੱਚ ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਗਿਆ। ਇਨਸਾਨ ਦਾ ਜਿਹੜਾ ਬ੍ਰੇਨ ਆ, ਉਹ ਚੀਜ਼ਾਂ ਨੂੰ ਸਫਰ ਨਹੀਂ ਉਨਾ ਕਰ ਪਾਉਂਦਾ। ਜੇ ਉਹ ਬਜ਼ੁਰਗ ਹੋ ਗਿਆ ਤਾਂ ਉਹਨੂੰ ਡਿਮੈਂਸ਼ੀਆ ਹੋ ਜਾਂਦਾ, ਜੇ ਉਹ ਜਵਾਨੀ ਦੇ ਵਿੱਚ ਆ, ਉਹਨੂੰ ਸਕਿਜ਼ੋਫਰੇਨੀਆ ਵਰਗੀਆਂ ਬਿਮਾਰੀਆਂ ਹੋ ਰਹੀਆਂ, OCD। ਪਰ ਮਸਲਾ ਕਿਉਂ ਇਦਾਂ ਹੋ ਰਿਹਾ? ਸਾਡੇ ਕੋਲ ਇੱਕ ਡਾਟਾ ਵਾ, ਸ਼ਾਇਦ ਤੁਹਾਡੇ ਕਿਤੇ ਕੰਮ ਆਵੇ। ਅਸੀਂ ਪਿਛਲੇ 10 ਸਾਲਾਂ ਤੋਂ ਕੈਂਪ ਲਾ ਰਹੇ ਹਾਂ, ਦਵਾਈਆਂ ਦੇ ਲੰਗਰ ਲਗਾ ਰਹੇ ਹਾਂ ਮਤਲਬ। ਤੇ ਅਸੀਂ ਉਹਦੇ ਵਿੱਚ ਹਰ ਕੈਂਪ ਦੇ ਵਿੱਚ 3000 ਪੇਸ਼ੈਂਟ ਨੂੰ ਮੈਡੀਸਨ ਦਿੰਦੇ ਹਾਂ, ਸਾਈਕੈਟ੍ਰਿਕ ਮੈਡੀਸਨ, ਹਰ 15 ਦਿਨਾਂ ਬਾਅਦ। ਮਹੀਨੇ ਦੇ ਵਿੱਚ ਦੋ ਵਾਰੀ ਕੈਂਪ ਲੱਗਦਾ। ਮੰਨ ਲਓ 6000, 6500 ਬੰਦੇ ਨੂੰ ਅਸੀਂ ਹਰ ਮਹੀਨੇ ਡੀਲ ਕਰਦੇ ਹਾਂ ਜਿਹੜੇ ਸਾਈਕੈਟ੍ਰਿਕ ਪੇਸ਼ੈਂਟ ਨੇ, ਜਿਹਦੇ ਵਿੱਚ 500 ਪੇਸ਼ੈਂਟ ਹਰ ਵਾਰ ਨਵਾਂ ਐਡ ਹੋ ਰਿਹਾ ਵਾ। ਤੇ ਉਹਦੇ ਵਿੱਚ 18 ਸਾਲ ਤੋਂ ਲੈ ਕੇ 45 ਸਾਲ ਦੀ ਉਮਰ ਦੇ ਵਿੱਚ 66% ਏਜ ਅਫੈਕਟਡ ਹੋ ਰਹੀ ਆ, ਜਿਹਨੂੰ ਸਕਿਜ਼ੋਫਰੇਨੀਆ ਵਰਗੀਆਂ ਜਾਂ ਸਾਈਕੈਟ੍ਰਿਕ ਪ੍ਰੋਬਲਮਾਂ, ਡਿਪਰੈਸ਼ਨ ਵਗੈਰਾ ਹੋ ਰਿਹਾ ਵਾ। ਤੇ ਜਿਹੜੇ ਇਸ ਤੋਂ ਜ਼ਿਆਦਾ ਉਮਰ ਦੇ ਬੰਦੇ ਨੇ, ਉਹ ਹਜੇ ਠੀਕ ਨੇ। ਇਸ ਤੋਂ ਘੱਟ ਵਾਲੇ ਤਾਂ ਚਲੋ 18 ਤੋਂ ਥੱਲੇ ਤਾਂ ਬਹੁਤ ਘੱਟ ਜਾਂਦਾ, ਉਹ ਤਾਂ ਬਲੱਡ ਦੇ ਵਿੱਚ ਹੀ ਹੁੰਦੀ ਹੈ ਜੇ ਕੋਈ ਹੁੰਦੀ ਹੈ ਕਿਸੇ ਦੇ। ਤਾਂ ਮਤਲਬ ਇੰਨੀ ਜ਼ਿਆਦਾ ਡਿਪਰੈਸ਼ਨ ਲੋਕਾਂ ਦੇ ਵਿੱਚ ਵੱਧ ਰਹੀ ਹੈ। ਤੁਸੀਂ ਸਾਰਿਆਂ ਨੇ ਪੜ੍ਹ ਕੇ ਇਸੇ ਵਿਸ਼ੇ ਤੇ ਕੰਮ ਕਰਨਾ, ਹਨਾ? ਲੋਕ ਕਿਸੇ ਨੇ ਕਾਉਂਸਲਿੰਗ ਕਰਨੀ, ਕਿਸੇ ਨੇ ਅੱਗੇ ਜਾ ਕੇ ਸਾਈਕੈਟ੍ਰਿਕ ਦਾ ਕੋਰਸ ਕਰ ਲੈਣਾ, ਹਨਾ? ਕਿਸੇ ਨੇ ਸਾਈਕੈਟ੍ਰਿਕ ਡਾਕਟਰ ਬਣ ਜਾਣਾ। ਤਾਂ ਮੇਰੀ ਰਿਕੁਐਸਟ ਆ, ਅੱਜ ਸੁਸਾਇਟੀ ਦੇ ਵਿੱਚ ਆਪਾਂ ਲੁਧਿਆਣੇ 'ਚ ਕਿਤੇ ਵੀ ਗੱਲ ਕਰੀਏ, ਜਿਹੜਾ ਅੱਛਾ ਸਾਈਕੈਟ੍ਰਿਕ ਆ, ਜਿਹੜਾ ਬਹੁਤ ਚੰਗਾ ਡਾਕਟਰ ਆ, ਉਹਦੀ 1000 ਰੁਪਇਆ ਤਾਂ ਫੀਸ ਆ ਘੱਟੋ ਘੱਟ ਡਾਕਟਰ ਦੀ, ਸਿਰਫ ਉਹਨੇ ਮੈਡੀਸਨ ਪ੍ਰਿਸਕ੍ਰਾਈਬ ਕਰਨੀ ਹੈ। ਔਰ ਜਿਹੜੀ ਮੈਡੀਸਨ ਲੈਣੀ ਹੈ ਪੇਸ਼ੈਂਟ ਨੇ ਇੱਕ ਮਹੀਨੇ ਦੀ, ਕਿਉਂਕਿ ਲੌਂਗ ਟਾਈਮ ਟਰੀਟਮੈਂਟ ਆ ਸਾਈਕੈਟ੍ਰਿਕ ਦਾ, ਹਨਾ, ਸਾਲ ਸਾਲ, 2-2 ਸਾਲ, 4-4 ਸਾਲ ਮੈਡੀਸਨ ਖਾਣੀ ਪੈਂਦੀ। ਉਹ ਕੰਪਨੀਆਂ ਦਾ ਤੁਹਾਨੂੰ ਪਤਾ ਇਸ ਤਰ੍ਹਾਂ ਦਾ ਚੱਲ ਰਿਹਾ ਬ੍ਰਾਂਡਿੰਗ ਦਾ ਵੀ ਉਹ 4-4, 5-5 ਹਜ਼ਾਰ ਰੁਪਏ ਦੀ ਮੈਡੀਸਨ ਇੱਕ ਪੇਸ਼ੈਂਟ ਨੂੰ ਮਹੀਨੇ ਦੀ ਪੈਂਦੀ ਹੈ। ਤਾਂ ਮੇਰੀ ਰਿਕੁਐਸਟ ਆ, ਤੁਸੀਂ ਅੱਜ ਇੱਥੇ ਆਏ ਹੋ, ਵੀ ਤੁਸੀਂ ਜਦੋਂ ਡਾਕਟਰ ਬਣੋਗੇ ਤਾਂ ਇਹ ਜ਼ਰੂਰ ਕੋਸ਼ਿਸ਼ ਕਰਨੀ ਹੈ ਵੀ ਉਹਨਾਂ ਨੂੰ ਸਸਤੀ ਦਵਾਈ ਤੇ ਸਸਤੀ ਫੀਸ, ਕਿਉਂਕਿ ਜਿਹੜੀ ਪੇਸ਼ੈਂਟ ਦੀ ਸਾਈਕੀ ਨੂੰ ਤੁਸੀਂ ਸਮਝਣਾ ਨਾ, ਤਾਂ ਪੇਸ਼ੈਂਟ ਦੀ ਸਾਈਕੀ ਦੇ ਵਿੱਚ ਉਹਦਾ ਉਹ ਵੀ ਪਤਾ ਲੱਗ ਜਾਂਦਾ ਵੀ ਉਹ ਕਿੰਨੇ ਪੈਸੇ ਦੇਣ ਦੇ ਕਾਬਲ, ਕਿਉਂਕਿ ਤੁਸੀਂ ਤਾਂ ਇਸ ਕੰਮ ਤੇ ਦਿਮਾਗ ਤੇ ਤਾਂ ਕੰਮ ਕਰ ਰਹੇ ਹੋ। ਤੁਹਾਡੇ ਸਾਹਮਣੇ ਜਿਹੜਾ ਬੰਦਾ ਖੜਾ, ਤੁਹਾਨੂੰ ਪਤਾ ਲੱਗ ਜਾਣਾ ਵੀ ਅਮੀਰ ਆ ਜਾਂ ਗਰੀਬ ਆ। ਤਾਂ ਰਿਕੁਐਸਟ ਆ, ਬਹੁਤ ਸਾਰੇ ਲੋਕ ਇਸ ਕਰਕੇ ਦਵਾਈ ਨਹੀਂ ਲੈ ਪਾਉਂਦੇ, ਬਾਬਿਆਂ ਦੇ ਚਲੇ ਜਾਂਦੇ ਨੇ, ਜਿਹੜੇ ਆ ਝੂਠ ਤੂਫਾਨ ਬੋਲੀ ਜਾਂਦੇ ਆ ਜੀ ਭੂਤ ਆ, ਪ੍ਰੇਤ ਆ, ਕਿਉਂਕਿ ਉਹ ਦਵਾਈ ਨਹੀਂ ਲੈ ਸਕਦੇ। ਕੁਛ ਨਾ ਕੁਛ ਤਾਂ ਸਮਾਜ ਨੂੰ ਦਿਖਾਉਣਾ ਉਹਨਾਂ ਨੇ। ਜੇ ਸੁਸਾਇਟੀ ਦੇ ਵਿੱਚ ਇੱਕ ਬੰਦਾ ਅਪਸੈਟ ਆ, ਮੰਨ ਲਓ ਮੇਰਾ ਫੈਮਿਲੀ ਮੈਂਬਰ ਆ ਕੋਈ, ਮੈਂ ਉਹਨੂੰ ਦਵਾਈ ਨਹੀਂ ਦਵਾ ਪਾ ਰਿਹਾ 5000 6000 ਰੁਪਏ ਦੀ, ਮੈਂ ਕਿਸੇ ਬਾਬੇ ਦੇ ਲੈ ਜਾਂਦਾ, ਕਿਉਂਕਿ ਮੈਂ ਲੋਕਾਂ ਨੂੰ ਦੱਸਣਾ ਵੀ ਮੈਂ ਇਹਦਾ ਟ੍ਰੀਟਮੈਂਟ ਕਰਾ ਰਿਹਾ ਫਲਾਨੇ ਬਾਬੇ ਕੋਲੇ ਮੈਂ ਲੈ ਕੇ ਜਾਂਦਾ। ਮਤਲਬ ਜੇ ਮੈਂ ਕੁਛ ਵੀ ਨਾ ਕਰੂੰਗਾ ਤਾਂ ਲੋਕ ਕਹਿਣਗੇ ਤੂੰ ਇਹਦੀ ਮਦਦ ਨਹੀਂ ਕਰਦਾ। ਇਸ ਕਰਕੇ ਪੈਸਾ ਨਾ ਹੋਣ ਕਰਕੇ ਲੋਕ ਅੰਧ ਵਿਸ਼ਵਾਸ ਵੱਲ ਨੂੰ ਵੀ ਜਾ ਰਹੇ। ਤਾਂ ਅੱਜ ਤੁਸੀਂ ਇੱਥੇ ਵਿਜ਼ਿਟ ਕੀਤਾ ਤੇ ਰਿਕੁਐਸਟ ਆ ਤੁਸੀਂ ਇਸ ਚੀਜ਼ ਦਾ ਖਿਆਲ ਰੱਖੋਗੇ। ਔਰ ਜੇ ਤੁਹਾਡੇ ਕੋਲ ਕਦੇ ਸਮਾਂ ਹੁੰਦਾ, ਜਾਂ ਮੈਂ ਕਾਲਜ ਨੂੰ ਵੀ ਬੇਨਤੀ ਕਰਾਂਗਾ, ਤੁਹਾਡੀ ਮੈਨੇਜਮੈਂਟ ਨੂੰ ਵੀ, ਵੀ ਜੇ ਬੱਚਿਆਂ ਦੀ ਇੱਥੇ ਕਿਤੇ ਅਸੈਸਮੈਂਟ ਜਾਂ ਕੁਛ ਇਦਾਂ ਲੱਗ ਸਕਦੀ ਆ। ਸਾਡੇ ਕੋਲੇ ਬਹੁਤ ਸਾਰੇ ਪੇਸ਼ੈਂਟ ਨੇ ਜਿਨ੍ਹਾਂ ਨੂੰ ਕਾਉਂਸਲਿੰਗ ਦੀ ਜ਼ਰੂਰਤ ਆ, ਹਨਾ, ਬੱਚਿਆਂ ਲਈ ਵੀ ਬਹੁਤ ਚੰਗਾ ਮੌਕਾ ਹੋਊਗਾ। ਸਾਡੇ ਕੋਲੇ 600 ਤੋਂ ਪਲੱਸ ਮੈਂਬਰ ਨੇ ਜਿਹੜੇ ਮੈਂਟਲੀ ਨੇ, ਹਨਾ, ਜਿਹਦੇ ਵਿੱਚ ਜ਼ਿਆਦਾ ਸਕਿਜ਼ੋਫਰੇਨੀਅਸ ਨੇ, ਜ਼ਿਆਦਾ ਸ਼ੱਕ ਵਹਿਮ ਦੇ, ਹਨਾ, ਤੇ ਉਹਨਾਂ ਨੂੰ ਥੋੜਾ ਪੁਸ਼ ਕਰਨ ਦੀ ਲੋੜ ਆ। ਕਈ ਤਾਂ ਯੰਗ ਮੁੰਡੇ ਤੇ ਕੁੜੀਆਂ ਜਿਨ੍ਹਾਂ ਨੇ MA MSc ਕੀਤੀ ਹੋਈ, ਪੜ੍ਹੇ ਲਿਖੇ ਵੀ ਨੇ ਬਹੁਤ, ਕਰੀਬ ਇਦਾਂ ਦੇ 20-25 ਸਾਡੇ ਕੋਲੇ ਪੇਸ਼ੈਂਟ ਨੇ। ਤੇ ਅਸੀਂ ਚਾਹੁੰਦੇ ਹਾਂ ਵੀ ਤੁਹਾਡੇ ਸਟੂਡੈਂਟ ਆ ਕੇ ਥੋੜੀ ਸਾਨੂੰ ਸਪੋਰਟ ਕਰਨ, ਜੇ ਕਿਤੇ ਮੰਥਲੀ, ਵੀਕਲੀ, ਜਿੱਦਾਂ ਵੀ ਕਿਤੇ ਹੋ ਸਕਦਾ, ਤੁਸੀਂ ਆਪਣੀ ਪ੍ਰੋਵੀਜ਼ਨ 'ਚ ਦੇਖਿਓ। ਤੇ ਸ਼ੁਕਰੀਆ ਤੁਹਾਡਾ, thank you very much. Waheguru ji ਕਾ ਖਾਲਸਾ, ਵਾਹਿਗੁਰੂ।